ਹਾਂਜੀ ਲੋਕੋ ਜੀ, ਸਤਿ ਸ੍ਰੀ ਅਕਾਲ। ਮੈਂ ਅਮਨ ਫਰੋਮ Cyprus ਤੋਂ ਤੇ ਮੇਰੇ ਕੋਲ ਵਰਕ ਪਰਮਿਟ ਵੀਜ਼ਾ ਹੈਗਾ ਤੇ ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਹਾਂ। ਚਲੋ ਅੱਜ ਮੈਂ ਤੁਹਾਨੂੰ ਆਪਣੀ ਜੁਐਲਰੀ ਦਿਖਾਲਦੀ ਹਾਂ। ਬਹੁਤ ਸਾਰੀ ਮੇਰੇ ਕੋਲ ਜੁਐਲਰੀ ਹੈਗੀ ਆ, ਬਹੁਤ ਸਾਰੀ, ਕਿ ਜਿਹੜੀ ਜਸਟ ਨੋਰਮਲ ਵੀ ਹੈਗੀ ਆ ਤੇ ਉੱਦਾਂ ਵੀ ਹੈਗੀ ਆ, ਥੋੜ੍ਹੀ ਜਿਹੀ ਨਾ ਹੈਵੀ ਜਿਹੀ ਵੀ ਮਾੜੀ ਮੋਟੀ ਹੈਗੀ ਆ ਡਰੈਸਾਂ ਦੇ ਨਾਲ ਪਾਉਣ ਨੂੰ। ਤੇ ਮੇਰਾ ਸੱਚੀ ਇੱਕ ਦਿਨ ਇੰਨਾ ਦੇਖਣ ਨੂੰ ਦਿਲ ਕਰਦਾ ਸੀਗਾ ਨਾ, ਬਹੁਤ ਜ਼ਿਆਦਾ, ਮੇਰਾ ਟਾਈਮ ਹੀ ਨਹੀਂ ਲੱਗਿਆ ਸੀਗਾ। ਤੇ ਹਜੇ ਹੈ ਤਾਂ ਇਹ ਤਾਂ ਕੁਛ ਵੀ ਨਹੀਂ ਹੈਗੀ ਹਜੇ, ਪਤਾ ਨਹੀਂ ਬਾਕੀ ਕਿੱਧਰ ਡੱਬੇ ਭਰੇ ਪਏ ਆ। ਉਹ ਤਾਂ ਮੈਂ ਕਲੀਨ ਕਰਨ ਲੱਗੀ ਸੀ, ਮੈਂ ਕਿਹਾ ਚੱਲ ਮੈਂ ਹਨਾ ਆਪਣੀ ਵੀਡੀਓ ਬਣਾ ਲਵਾਂ ਤੇ ਘਰਦਿਆਂ ਨੂੰ ਸੈਂਡ ਕਰਾਂ। ਤੇ ਬਹੁਤ ਸੋਹਣੀ, ਮੈਂ ਕਦੇ ਵੇਅਰ ਹੀ ਨਹੀਂ ਕੀਤੀ ਹੈਗੀ। ਇਹਨਾਂ 'ਚ ਕੁਛ ਹਜੇ ਅੱਧੀ ਚੀਜ਼ਾਂ ਪਈਆਂ, ਕਦੇ ਮੌਕਾ ਹੀ ਨਹੀਂ ਮਿਲਿਆ ਹੈਗਾ ਵੇਅਰ ਕਰਨ ਦਾ, ਕਿਉਂਕਿ EMPLOYER ਦੇ ਘਰ ਰਹਿੰਦੇ ਸੀਗੇ, ਟਾਈਮ ਹੀ ਨਹੀਂ ਮਿਲਿਆ ਹੈਗਾ ਵੇਅਰ ਕਰਨ ਦਾ। I hope ਮੈਂ ਫਿਊਚਰ ਦੇ ਵਿੱਚ ਇਹਨਾਂ ਨੂੰ ਵੇਅਰ ਕਰੂੰਗੀ ਹਨਾ, ਕਿਉਂਕਿ ਬਹੁਤ ਦਿਲ ਕਰਦਾ ਮੇਰਾ ਵੇਅਰ ਕਰਨੇ ਨੂੰ। ਮੈਂ ਹਜੇ ਕੋਈ ਵੀ ਇੰਨਾ ਮਤਲਬ ਜ਼ਿਆਦਾ ਵੇਅਰ ਨਹੀਂ ਕੀਤਾ ਹੈਗਾ। ਮੈਂ ਸ਼ਾਇਦ YouTube 'ਤੇ ਵੀ ਦਿਖਾਊਂਗੀ ਕਿਸ ਦਿਨ ਵੇਅਰ ਕਰਕੇ ਹੈ ਨਾ ਕਿਸੇ ਡਰੈਸਸ ਦੇ ਨਾਲ। ਤਾਂ ਕਰਕੇ ਲੋਕੋ ਜੀ, ਇੰਨੀਆਂ ਗੱਲਾਂ। ਬਹੁਤ ਸਾਲਾਂ ਦੀ ਜੁਐਲਰੀ ਆ, ਮੈਨੂੰ ਆਲਮੋਸਟ ਇਸ ਕੰਟਰੀ ਦੇ ਵਿੱਚ 14 ਸਾਲ ਹੋ ਗਏ ਆ ਤੇ 14 ਸਾਲ ਦੀ ਮੇਰੇ ਕੋਲ ਇਹ ਜੁਐਲਰੀ ਹੈਗੀ ਆ, ਜਿਹਦਾ ਮੈਂ ਲੈਂਦੀ ਰਹਿੰਦੀ ਸੀ ਇਹਦਾ, ਕਿਉਂਕਿ ਸ਼ੌਂਕ ਸੀਗਾ ਮੈਨੂੰ ਇੱਦਾਂ ਲੈਣੇ ਦਾ, ਬਹੁਤ ਜ਼ਿਆਦਾ ਸ਼ੌਂਕ ਹੈ। ਕੁਛ ਗਿਫਟ ਕੀਤੇ ਹੋਇਆ ਹਨਾ, ਕੋਈ ਮੈਡਮ ਜਿੱਦਾਂ ਇੱਧਰੋਂ ਜਾਂਦੇ ਸੀਗੇ ਤਾਂ ਉਹ ਗਿਫਟ ਕਰ ਜਾਂਦੇ ਸੀਗੇ ਤਾਂ ਇੱਦਾਂ। ਬਾਕੀ ਨਹੀਂ, ਆਲਮੋਸਟ ਮੇਰੇ ਆਪਣੇ ਸਾਰੀ ਮਿਹਨਤ ਦੀ ਆ, ਪੈਸਿਆਂ ਦੀ ਹਨਾ ਜੁਐਲਰੀ ਆ, ਮਤਲਬ ਮੇਰੀ ਮਿਹਨਤ ਦੀ ਆ। ਬੜਾ ਦਿਲ ਹੈਪੀ ਹੁੰਦਾ ਹੈ ਇੱਦਾਂ ਦੇਖ ਕੇ। ਚਲੋ ਠੀਕ ਹੈ ਲੋਕੋ ਜੀ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦੇਣਾ। ਮਿਲਦੀ ਅਗਲੀ ਵੀਡੀਓ, ਜਦ ਤੱਕ ਬਾਏ ਬਾਏ।